ਰਾਜਧਾਨ ਵਿੱਚ ਦਰਬਾਰ ਬਾਬਾ ਜ਼ਾਹਰ ਪੀਰ ਜੀ ਦਾ ਸਲਾਨਾ ਜੋੜ ਮੇਲਾ ਤੇ ਭੰਡਾਰਾ 21 ਜੂਨ 2025, 7 ਹਾੜ ਦਿਨ ਸ਼ਨੀਵਾਰ ਨੂੰ, ਤਿਆਰੀਆਂ ਲਗਭਗ ਮੁਕੰਮਲ। ਦਰਬਾਰ ਬਾਬਾ ਜ਼ਾਹਰ ਪੀਰ ਜੀ ਦਾ ਸਲਾਨਾ ਜੋੜ ਮੇਲਾ ਤੇ ਭੰਡਾਰਾ, ਜੋ ਕਿ 1996 ਤੋਂ ਲਗਾਤਾਰ ਚੌਲਾਂਗ ਟਾਂਡਾ ਦੇ ਨੇੜਲੇ ਪਿੰਡ ਰਾਜਧਾਨ ਵਿਖੇ ਸਮੂਹ ਪਿੰਡ ਵਾਸੀਆਂ, ਸਾਧ ਸੰਗਤ, NRI ਵੀਰਾਂ ਦੇ ਸਹਿਯੋਗ ਸਦਕਾ ਸੇਵਾਦਾਰ ਦਾਸ ਬਾਬਾ ਲਖਵੀਰ ਸਿੰਘ ਰਾਜਧਾਨ ਹੋਰਾਂ ਦੀ ਯੋਗ ਅਗਵਾਈ ਹੇਠ 21 ਜੂਨ 2025, 7 ਹਾੜ ਦਿਨ ਸ਼ਨੀਵਾਰ ਨੂੰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਸਥਾਨ ਦੇ ਸੇਵਾਦਾਰ ਲਖਵੀਰ ਸਿੰਘ ਰਾਜਧਾਨ ਹੋਰਾਂ ਦੱਸਿਆ ਕਿ ਮੇਲੇ ਦੀ ਤਿਆਰੀਆਂ ਆਰੰਭ ਹੋ ਚੁੱਕੀਆਂ ਹਨ ਤੇ ਸਾਧ ਸੰਗਤਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਸਵੇਰੇ 10 ਵਜੇ ਚਾਹ ਪਕੌੜਿਆਂ ਦਾ ਲੰਗਰ ਸੰਗਤਾਂ ਨੂੰ ਅਤੁੱਟ ਵਰਤਾਇਆ ਜਾਵੇਗਾ। 12 ਵਜੇ ਬਾਬਾ ਜੀ ਦੀ ਚੌਂਕੀ ਦਾ ਆਗਾਜ਼ ਹੋਵੇਗਾ, ਜਿਸ ਵਿੱਚ ਪੁਰਕਸ਼ਸ਼ ਬੁਲੰਦ ਆਵਾਜ਼ ਦੇ ਮਾਲਕ ਹਨੇਰੀਆਂ ਲਿਆ ਦੂ ਬਿੱਲੋ ਹਨੇਰੀਆਂ ਤੇ ਹੁਣੇ-ਹੁਣੇ ਤੂਫਾਨ ਗੀਤ ਨਾਲ ਚਰਚਾ ਵਿੱਚ ਆਏ ਇੰਟਰਨੈਸ਼ਨਲ ਗਾਇਕ ਦਲਵਿੰਦਰ ਦਿਆਲਪੁਰੀ ਆਪਣੀ ਧਾਰਮਿਕ ਪੇਸ਼ਕਾਰੀ ਰਾਹੀਂ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ਼ ਕਰਨਗੇ। ਦਾਸਰੇ ਲਖਵੀਰ ਸਿੰਘ ਰਾਜਧਾਨ ਨੇ ਕਿਹਾ ਕਿ 3:30 ਵਜੇ ਨਕਾਲ ਪਾਰਟੀਆਂ ਆਪਣੇ ਫਨ ਦਾ ਮੁਜ਼ਾਹਰਾ ਕਰਕੇ ਸੰਗਤਾਂ ਨੂੰ ਹਸਾ ਹਸਾ ਕੇ ਦੁਨਿਆਵੀ ਝੰਜਟਾਂ ਤੇ ਫਿਕਰਮੰਦੀ ਤੋਂ ਨਿਜਾਤ ਦਿਵਾਉਣਗੀਆਂ। ਸ਼ਾਮ 6 ਵਜੇ ਕੁਸ਼ਤੀ ਦੰਗਲ ਹੋਵੇਗਾ, ਜਿਸ ਵਿੱਚ ਚੋਟੀ ਦੇ ਪਹਿਲਵਾਨ ਆਪਣੇ ਜ਼ੋਰ ਦਿਖਾਣਗੇ। ਸੇਵਾਦਾਰ ਲਖਵੀਰ ਸਿੰਘ ਰਾਜਧਾਨ ਹੋਰਾਂ ਸਮੁੱਚੀ ਸਾਧ ਸੰਗਤ ਨੂੰ ਸਮੇਂ ਸਿਰ ਪੁੱਜ ਕੇ ਮੇਲੇ ਦੀ ਰੌਣਕ ਵਧਾਉਣ ਦੀ ਅਪੀਲ ਵੀ ਕੀਤੀ ਹੈ।